ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਬੁਟੀਕ D collection 15 ਤੇ ਤੁਹਾਡਾ ਸਾਰਿਆਂ ਦਾ welcome ਹੈ ਜੀ। ਤੇ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਤੇ ਅੱਜ ਆਪਾਂ ਕੁਝ ਕਲੈਕਸ਼ਨ ਰੈਡੀ ਕਰਵਾਈ ਸੀ। ਇਹ ਵਾਲੇ ਸੂਟ ਆਪਣੇ ਸੇਮ ਡਿਜ਼ਾਈਨ ਦੇ ਆਪਣੇ ਘਰ ਦੇ ਸੂਟ ਬਣੇ ਸਨ ਤੇ ਸੇਮ ਡਿਜ਼ਾਈਨ ਹੀ ਦੇ ਕੇ ਆਪਣੇ ਤੋਂ ਕਿਸੇ ਭੈਣ ਨੇ ਰੈਡੀ ਕਰਵਾਏ ਨੇ। ਸੂਟ ਬਣ ਕੇ ਜਾ ਰਹੇ ਸਨ ਤੇ ਆਪਾਂ ਸੋਚਿਆ ਕਿ ਤੁਹਾਡੇ ਨਾਲ ਆਪਣੇ ਡਿਜ਼ਾਈਨ ਸ਼ੇਅਰ ਕਰਨੇ ਆ ਜੀ। ਤੇ ਤੁਸੀਂ ਡਿਜ਼ਾਈਨ ਫੈਬਰਿਕ ਵੇਖ ਕੇ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਕਲੈਕਸ਼ਨ ਕਿਵੇਂ ਦੀ ਲੱਗੀ ਜਾਂ ਮੇਰਾ ਕੰਮ ਕਿਵੇਂ ਦਾ ਲੱਗਾ ਜੀ। ਤੇ ਠੀਕ ਹੈ ਜੀ, ਆਓ ਮੈਂ ਸ਼ੁਰੂ ਕਰਨੀ ਆ ਤੁਹਾਡੇ ਨਾਲ ਆਪਣੇ ਸੂਟਾਂ ਦੇ ਡਿਜ਼ਾਈਨ। ਤੇ ਹਾਂਜੀ, ਇਹ ਤਿੰਨ ਸੂਟ ਸੇਮ ਡਿਜ਼ਾਈਨ ਦੇ ਬਣੇ ਨੇ, ਇੱਕ ਹੀ ਘਰ ਦੇ ਆਰਡਰ ਦੇ, ਮਤਲਬ ਤਿੰਨ ਸੂਟ ਸੇਮ ਡਿਜ਼ਾਈਨ ਦੇ ਬਣੇ ਨੇ ਜੀ। ਤੇ ਆਪਾਂ ਤੁਹਾਨੂੰ ਇੱਕ ਸੂਟ ਫੁੱਲ ਓਪਨ ਕਰਕੇ ਵਿਖਾ ਦਿਆਂਗੇ, ਬਾਕੀ ਸੂਟ ਮੈਂ ਲਾਈਨ ਵਾਈਜ਼ ਰੱਖਣੀ ਆ ਤਾਂ ਕਿ ਤੁਹਾਨੂੰ ਵਰਕ ਸਾਰਾ ਸਮਝ ਆ ਜਾਏ। ਤੇ ਮੈਂ ਫੈਬਰਿਕ ਦੀ ਤੇ ਕਢਾਈ ਦੀ ਡਿਟੇਲ ਤੁਹਾਨੂੰ ਪੂਰੀ ਬੋਲ ਕੇ ਦੇਵਾਂਗੀ ਜੀ। ਇੱਕ ਸੂਟ ਪੂਰਾ ਓਪਨ ਕਰਕੇ ਵਿਖਾਵਾਂਗੀ ਜੀ। ਸੂਟ ਆਪਣੇ ਕੋਲ ਬਹੁਤ ਸੋਹਣੇ ਬਣਦੇ ਨੇ, ਹਰੇਕ ਡਿਜ਼ਾਈਨ ਦੇ ਬਣਦੇ ਨੇ ਜੀ, ਹਰੇਕ ਕਢਾਈ ਦੇ ਬਣਦੇ ਨੇ ਜੀ। ਤੇ ਆਪਾਂ ਬਹੁਤ ਟਾਈਮ ਤੋਂ ਕੰਮ ਕਰਨੇ ਆ ਤੇ ਕੁਛ ਹੁਣ ਇਨਕੁਆਇਰੀਜ਼ ਹੋਣ ਕਰਕੇ ਆਪਾਂ ਫਿਰ ਆਨਲਾਈਨ ਵੀਡੀਓ ਪਾਉਣ ਵਾਸਤੇ ਸੋਚਿਆ ਤਾਂ ਕਿ ਸਾਰਿਆਂ ਨੂੰ ਈਜ਼ੀ ਹੋ ਜਾਏ, ਜਿਵੇਂ ਸੂਟ ਦੀ ਸਿਲੈਕਸ਼ਨ ਕਰਨ ਵਾਸਤੇ ਜਾਂ ਕਢਾਈ ਦੀ ਸਿਲੈਕਸ਼ਨ ਕਰਨ ਵਾਸਤੇ ਬਹੁਤ ਈਜ਼ੀ ਹੋ ਜਾਂਦਾ ਹੈ ਜੀ। ਲਓ ਜੀ, ਇਹਦੀ ਆ ਗਈ ਬੋਟਮ। ਠੀਕ ਹੈ ਜੀ, ਦੋ ਸੂਟ ਤੇ ਹੋ ਗਏ ਤੇ ਇਹ ਮੈਂ ਤੀਜਾ ਸੂਟ ਰੱਖ ਰਹੀ ਹਾਂ। ਤੀਜਾ ਸੂਟ ਇੱਕ ਵਾਰ ਰੱਖ ਕੇ ਤੇ ਫਿਰ ਮੈਂ ਤੁਹਾਨੂੰ ਓਪਨ ਕਰਕੇ ਵਿਖਾ ਦਿਆਂਗੀ ਜੀ। ਹਾਂਜੀ, ਇਹ ਤਿੰਨੇ ਸੂਟ ਮੈਂ ਰੱਖਤੇ। ਪਹਿਲਾ ਸੂਟ, ਸੂਟਾਂ ਦਾ ਸੇਮ, ਤਿੰਨਾਂ ਦਾ ਫੈਬਰਿਕ ਸੇਮ ਹੈ ਜੀ। ਇਹ ਟਿਸ਼ੂ ਸਿਲਕ ਹੈ ਜੀ। ਟਿਸ਼ੂ ਸਿਲਕ ਬਹੁਤ ਸੌਫਟ ਵਾਲੀ ਟਿਸ਼ੂ ਸਿਲਕ ਹੈ, ਬਿਲਕੁਲ ਚੁੱਭਦੀ ਨਹੀਂ। ਤੇ ਜਿਵੇਂ ਆਪਾਂ ਟਾਟਾ ਦੀ ਲਾਈਨਿੰਗ ਯੂਜ਼ ਕਰਨੇ ਆ ਤੇ ਜੇ ਥੋੜਾ ਬਹੁਤਾ ਕੱਪੜਾ ਹਾਰਡ ਹੋਵੇ ਤੇ ਉਹ ਵੀ ਨਹੀਂ ਚੁੱਭਦਾ, ਲੇਕਿਨ ਇਹ ਤੇ ਹੈ ਹੀ ਬੜੀ ਸੌਫਟ ਹੈ। ਇਹ ਬਹੁਤ ਸੌਫਟ ਹੈ ਜੀ, ਬਿਲਕੁਲ ਚੁੱਭਣ ਦੇ ਕੋਈ ਚਾਂਸ ਨਹੀਂ। ਤੇ ਇਹ ਨੈਕ ਤੇ ਡਿਜ਼ਾਈਨ ਹੈ। ਮੈਂ ਇੱਕ ਸੂਟ ਤੁਹਾਨੂੰ ਓਪਨ ਕਰਕੇ ਵਿਖਾ ਦਿਆਂਗੀ, ਬਾਕੀ ਮੈਂ ਦੱਸਣੀ ਆ। ਇਹ ਦੋਨੋਂ ਸੂਟ ਸੇਮ ਡਿਜ਼ਾਈਨ ਦੇ ਨੇ, ਨੈਕ ਤੇ ਡਿਜ਼ਾਈਨ ਹੈ, ਘੇਰੇ ਤੇ ਡਿਜ਼ਾਈਨ ਹੈ ਤੇ ਬਾਟਮ ਦੇ ਪੌਂਚੇ ਬਣੇ ਹੋਏ ਨੇ। ਬਾਟਮ ਆਪਾਂ ਸਟ੍ਰੇਟ ਬਣਾਈਆਂ ਨੇ ਜਾਂ ਆਪਾਂ ਪਾਕਿਸਤਾਨੀ ਵੀ ਕਹਿ ਸਕਦੇ ਆ।
ਪਹਿਲੇ ਸੂਟ ਨਾਲ ਪਿਓਰ ਚਨੌਨ ਬੈਟਸਨ ਦਾ ਦੁਪੱਟਾ ਹੈ ਜੀ। 2.5 ਮੀਟਰ ਤੋਂ ਪਲੱਸ ਦੁਪੱਟਾ ਲਾਉਂਦੇ ਹਾਂ ਤਾਂ ਕਿ ਜੇ ਕਢਾਈ ਹੋਵੇ ਜਾਂ ਫਿਰ ਆਪਾਂ ਕੋਈ ਫਿਨਿਸ਼ਿੰਗ ਦਈਏ ਤੇ ਜਾਂ ਆਪਾਂ ਜਿਵੇਂ ਡਾਈ ਕਰਵਾਉਂਦੇ ਹਾਂ, ਉਹਦੇ ਵਿੱਚ ਸ਼ਰਿੰਕ ਹੋਏ ਤੇ ਕੱਪੜਾ ਮਤਲਬ ਦੁਪੱਟਾ ਛੋਟਾ ਨਾ ਪਵੇ। ਤੇ ਹਾਂਜੀ, ਦੂਜਾ ਸੂਟ, ਸੂਟ ਦਾ ਫੈਬਰਿਕ ਫਿਰ ਮੈਂ ਬੋਲ ਕੇ ਦੱਸਦੀ ਹਾਂ ਕਿ ਸੇਮ ਹੈ, ਸੇਮ ਟਿਸ਼ੂ ਸਿਲਕ ਹੈ। ਨੈਕ ਦਾ ਡਿਜ਼ਾਈਨ ਸੇਮ ਹੈ, ਘੇਰੇ ਦਾ ਡਿਜ਼ਾਈਨ ਸੇਮ ਹੈ ਤੇ ਇਹਦੇ ਨਾਲ ਬਾਟਮ ਦਾ ਡਿਜ਼ਾਈਨ ਵੀ ਸੇਮ ਹੈ, ਬਸ ਇਹਦੇ ਨਾਲ ਦੁਪੱਟਾ ਔਰਗੰਜ਼ਾ ਦਾ ਲੱਗਾ ਹੈ ਜੀ। ਤੇ ਤੀਜਾ ਦੁਪੱਟਾ ਮੈਂ ਤੁਹਾਨੂੰ ਸਾਰਾ ਓਪਨ ਕਰਕੇ ਵਿਖਾ ਦਿਆਂਗੀ। ਚਲੋ ਜੀ, ਦੋ ਦੋ ਡਿਜ਼ਾਈਨਾਂ ਦੋ ਵਿਖਾ ਦਿਆਂਗੀ ਮੈਂ। ਹਾਂਜੀ, ਤੀਜੇ ਸੂਟ ਤੇ ਆ ਜਾਓ ਤੁਸੀਂ। ਇਹ ਸੂਟਾਂ ਦੀ ਨਾ ਫਾਈਨਲ ਫਿਨਿਸ਼ਿੰਗ ਅਜੇ ਰਹਿੰਦੀ ਏ ਤੇ ਥੋੜਾ ਤੁਸੀਂ ਇਗਨੋਰ ਕਰਿਆ ਜੇ। ਇਹ ਹੈ ਜੀ ਤੀਜਾ ਸੂਟ। ਤੀਜੇ ਸੂਟ ਦੇ ਨੈਕ ਦਾ ਪੈਟਰਨ ਅਲੱਗ ਹੈ ਜੀ। ਇਹ ਜਿਵੇਂ ਰਾਊਂਡ 'ਚ ਗੋਲ ਨੈਕ ਆ ਗਿਆ ਤੇ ਇਹ ਜਿਵੇਂ ਇਹਨੂੰ ਆਪਾਂ ਪਟਿਆਲਾ ਨੈਕ ਵੀ ਕਹਿੰਦੇ ਆ ਤੇ ਆਪਾਂ ਇਹਨੂੰ ਕੁੜਤਾ ਪੱਟੀ ਨੈਕ ਵੀ ਕਹਿ ਦਿੰਦੇ ਆ। ਜਿਵੇਂ ਜੈਂਟਸ ਦੀ ਜਾਂ ਅਕਸਰ ਲੇਡੀਜ਼ ਦੀ ਆਮ ਹੀ ਕੁੜਤਾ ਪੱਟੀ ਬਣਦੀ ਹੈ ਜੀ। ਠੀਕ ਹੈ ਜੀ। ਇਹਨਾਂ ਨੂੰ ਮੈਂ ਸਾਈਡ ਤੇ ਕਰਕੇ ਤੁਹਾਨੂੰ ਇੱਕ ਸੂਟ ਮੈਂ ਓਪਨ ਕਰਕੇ ਵਿਖਾਵਾਂਗੀ ਜੀ। ਲਓ ਜੀ, ਇਹ ਆਪਣੇ ਦੋ ਸੂਟ ਆ ਗਏ ਤੇ ਇਹ ਵੇਖੋ ਜੀ। ਹਾਂਜੀ, ਇਹ ਨੈਕ ਬਣਿਆ ਜੀ, ਦੇਖੋ ਬਹੁਤ ਸੋਹਣਾ ਨੈਕ ਬਣਿਆ। ਸਾਰੇ ਸੂਟ ਦੇ ਵਿੱਚ ਫਰੰਟ ਤੇ ਬੂਟੀਆਂ ਬਹੁਤ ਸੋਹਣੀਆਂ, ਮਤਲਬ ਛੋਟੀਆਂ ਬੂਟੀਆਂ ਨੇ, ਕਾਫੀ ਅੰਬੀ ਦਾ ਡਿਜ਼ਾਈਨ ਬਣ ਕੇ ਵੱਡੀਆਂ ਬੂਟੀਆਂ ਨੇ ਜੀ। ਤੇ ਨੀਚੇ ਬਹੁਤ ਸੋਹਣਾ ਬਣਿਆ ਜੀ ਘੇਰਾ, ਬਹੁਤ ਸੋਹਣਾ ਘੇਰਾ ਬਣਿਆ। ਇਹਦੇ ਵਿੱਚ ਸਾਰੀ ਕਲਰਫੁਲ ਸਿੱਪੀ ਲੱਗੀ ਹੋਈ ਹੈ। ਇਹ ਵੀ ਗੋਲਡਨ ਕਲਰ ਦੀ ਵੀ ਸਿੱਪੀ ਲੱਗੀ ਹੋਈ ਹੈ ਜੀ। ਵਾਈਟ ਕਲਰ ਦੇ ਮੋਤੀ ਲੱਗੇ ਨੇ, ਦਬਕਾ ਲੱਗਾ ਹੈ ਜੀ ਤੇ ਵਿੱਚ ਬਰੀਕ ਕੱਟ ਦਾ ਨਾਮ ਹੀ ਲੱਗਾ ਹੈ ਜੀ। ਤੇ ਇਹ ਆ ਗਈਆਂ ਜੀ ਇਹਦੀਆਂ ਬਾਜੂ। ਬਾਜੂ ਤੇ ਦੇਖੋ ਉੱਪਰ ਤੱਕ ਬੂਟੀਆਂ ਤੇ ਇਹ ਅੱਗੇ ਇਹਦੇ ਬਾਰਡਰ ਬਣਿਆ ਜੀ। ਅੱਗੇ ਆਪਾਂ ਲੇਸ ਦੇ ਕੇ ਫੋਰ ਸਾਈਡ ਸਾਰੀ ਫਿਨਿਸ਼ਿੰਗ ਕੀਤੀ ਹੈ ਜੀ। ਤੇ ਹੁਣ ਮੈਂ ਤੁਹਾਨੂੰ ਇਹਦੀ ਬੈਕ ਵਿਖਾਨੀ ਆ ਕਿ ਆਪਾਂ ਬੈਕ ਤੇ ਵੀ ਪੂਰੀਆਂ ਬੂਟੀਆਂ ਪਵਾਈਆਂ ਨੇ ਜੀ। ਇਹ ਵੇਖੋ, ਇਹ ਬੈਕ ਤੇ ਬੂਟੀਆਂ ਪਈਆਂ ਨੇ ਜੀ ਤੇ ਇੱਥੇ ਚੇਨ ਲੱਗੀ ਹੈ ਜੀ। ਠੀਕ ਹੈ ਜੀ। ਹੁਣ ਇਹ ਆ ਗਈ ਇਹਦੀ ਬਾਟਮ।
ਬਾਟਮ ਪਾਕਿਸਤਾਨੀ ਬਣੀ ਹੈ, ਪਾਕਿਸਤਾਨੀ ਵੀ ਕਹਿੰਦੇ ਆ ਆਪਾਂ, ਕੁਛ ਇਹਨੂੰ ਆਪਾਂ ਸਟ੍ਰੇਟ ਬਾਟਮ ਵੀ ਕਹਿੰਦੇ ਆ। ਤੇ ਇਹ ਬਾਟਮ ਬਹੁਤ ਸੋਹਣੀ ਹੈ, ਪਾਉਣ 'ਚ ਬਹੁਤ ਕੰਫਰਟੇਬਲ ਹੈ। ਤੇ ਜਿਵੇਂ ਕਈ ਭੈਣਾਂ ਪਲਾਜ਼ੋ ਪੈਂਟ ਨਹੀਂ ਪਾਉਂਦੀਆਂ ਤੇ ਉਹਨਾਂ ਵਾਸਤੇ ਬਾਟਮ ਬਹੁਤ ਵਧੀਆ ਰਹਿੰਦੀ ਹੈ। ਉੱਪਰ ਆਪਣੀ ਮਰਜ਼ੀ ਆਪਾਂ ਇਲਾਸਟਿਕ ਪੱਟੀ, ਫਰੰਟ ਪੱਟੀ, ਬੈਕ ਇਲਾਸਟਿਕ ਵੀ ਦੇ ਸਕਦੇ ਹਾਂ ਤੇ ਆਪਾਂ ਜਿਵੇਂ ਆਮ ਸਲਵਾਰ ਵਾਂਗ ਵੀ ਯੂਜ ਕਰ ਸਕਦੇ ਹਾਂ ਜੀ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਇਹਦਾ ਦੁਪੱਟਾ ਔਰਗੰਜਾ ਦਾ ਹੈ ਜੀ। ਇਹ ਦੁਪੱਟੇ ਦਾ ਵੇਖੋ ਬਾਰਡਰ, ਇਹ ਬਾਰਡਰ ਤੇ ਕਢਾਈ ਦੇਖੋ ਬਹੁਤ ਸੋਹਣੀ ਹੈ। ਅੱਗੇ ਆਪਾਂ ਕਿਰਨ ਲੈਸ ਲਾ ਕੇ ਇਹਨੂੰ ਫਿਨਿਸ਼ ਕੀਤਾ, ਨੀਚੇ ਆਪਾਂ ਟਿਸ਼ੂ ਲਗਾ ਕੇ ਮਤਲਬ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਤੇ ਕੋਨੇ ਤੇ ਦੇਖੋ, ਮਤਲਬ ਦੁਪੱਟੇ ਦਾ ਫੋਰ ਸਾਈਡ ਬਾਰਡਰ ਬਣ ਕੇ ਕੋਨੇ ਤੇ ਬੂਟੇ ਬਣੇ ਨੇ ਜੀ। ਮੈਂ ਚਾਰੋਂ ਕੋਨਿਆਂ ਦੇ ਬੂਟੇ ਧਰ ਕੇ ਤੁਹਾਨੂੰ ਦਿਖਾ ਰਹੀ ਹਾਂ ਜੀ, ਤਾਂ ਕਿ ਤੁਹਾਨੂੰ ਪੂਰੀ ਲੁੱਕ ਸਮਝ ਆ ਜਾਏ ਦੁਪੱਟੇ ਦੀ। ਇਹ ਤੀਜਾ ਕੋਨਾ ਹੋ ਗਿਆ ਜੀ, ਕਿਉਂਕਿ ਵੀਡੀਓ ਦੇ ਵਿੱਚ ਜਿਵੇਂ ਨਾ ਪੂਰਾ ਦੁਪੱਟਾ ਥੋੜਾ ਜਿਹਾ ਇੱਕ ਅੱਧਾ ਕੋਨਾ ਮਿਸ ਹੋ ਹੀ ਜਾਂਦਾ, ਜਿਵੇਂ ਆਪਾਂ ਪੂਰਾ ਦੁਪੱਟਾ ਵੇਖਦੇ ਹਾਂ। ਤੇ ਐਵੇਂ ਤੁਹਾਨੂੰ ਮੈਂ ਚਾਰੇ ਕੋਨੇ ਵਿਖਾਨੀ ਹਾਂ। ਤਿੰਨ ਕੋਨੇ ਆ ਗਏ ਤੇ ਇਹ ਚੌਥਾ ਕੋਨਾ ਨੀਚੇ ਆਇਆ ਸੀ। ਇਹ ਵੇਖੋ ਜੀ, ਆਪਾਂ ਚਾਰਾਂ ਕੋਨਿਆਂ ਤੇ ਐਦਾਂ ਕਰਕੇ ਬੂਟੇ ਪਵਾਏ ਨੇ ਜੀ ਤੇ ਫੋਰ ਸਾਈਡ ਦਾ ਬਾਰਡਰ ਬਣਿਆ ਜੀ। ਤੇ ਬਹੁਤ ਸੋਹਣੀ ਦੁਪੱਟੇ ਦੀ ਲੁੱਕ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਆਪਾਂ ਬਹੁਤ ਸੋਹਣਾ ਹੀ ਮਤਲਬ ਮਟੀਰੀਅਲ ਯੂਜ਼ ਕੀਤਾ ਹੈ। ਡੁਪਲੀਕੇਟ ਜਿਹੜੇ ਕਾਰੀਗਰ ਨੇ ਬਹੁਤ ਵਧੀਆ ਨੇ, ਬਹੁਤ ਵਧੀਆ ਮਟੀਰੀਅਲ ਲਾਉਂਦੇ ਨੇ। ਆਪਾਂ ਕਦੀ ਵੀ ਕੋਈ ਵੀ ਲੋਕਲ ਮਟੀਰੀਅਲ ਨਹੀਂ ਲਵਾਈਦਾ, ਬ੍ਰਾਂਡ ਦਾ ਹੀ ਲਵਾਈਦਾ, ਤਾਂ ਕਿ ਆਪਾਂ ਇੰਨਾ ਮਹਿੰਗਾ ਵਰਕ ਕਰਵਾਉਂਦੇ ਹਾਂ ਤੇ ਉਹਦੇ ਵਿੱਚ ਫਿਰ ਬਾਅਦ 'ਚ ਸੂਟ 'ਚ ਕੋਈ ਵੀ ਪ੍ਰੋਬਲਮ ਨਾ ਆਵੇ ਜੀ। ਠੀਕ ਹੈ ਜੀ। ਤੇ ਇੱਕ ਮੈਂ ਜਿਹੜਾ ਪਿਓਰ ਚਨੂਨ ਦਾ ਦੁਪੱਟਾ ਹੈ, ਉਹ ਵਾਲਾ ਸੂਟ ਮੈਂ ਤੁਹਾਨੂੰ ਵਿਖਾ ਦਿੰਦੀ ਹਾਂ ਕਿ ਉਹਦੀ ਕੁਛ ਪਿਓਰ ਚਨੂਨ ਦੇ ਦੁਪੱਟੇ ਦੀ ਲੁੱਕ ਥੋੜਾ ਹਟ ਕੇ। ਇਹ ਦੋ ਸੂਟ, ਇਹ ਤੇ ਔਰਗੰਜਾ ਦਾ ਹੀ ਇਹ ਵਾਲਾ ਹੈ। ਇਹ ਵੇਖੋ, ਇਹ ਵੀ ਮੈਂ ਕਮੀਜ਼ ਓਪਨ ਕਰਨੀ ਆ। ਸੇਮ ਦੇਖੋ, ਉਹਦੇ ਵਿੱਚ ਅੰਬੀਆਂ ਵਾਲੀ ਬੂਟੀ ਸੀ, ਉਹਦੇ ਵਿੱਚ ਜਿਹੜਾ ਡਿਜ਼ਾਈਨ ਸੀ ਜਿਵੇਂ ਬਾਰਡਰ ਦੇ ਵਿੱਚ ਉਹੀ ਡਿਜ਼ਾਈਨ ਦੇ ਵਿੱਚ ਬੂਟੀ ਦਿੱਤੀ ਹੈ ਜੀ। ਤੇ ਇਹ ਵਾਲਾ ਡਿਜ਼ਾਈਨ ਜਿਵੇਂ ਥੋੜਾ ਜਿਹਾ ਚੇਂਜ ਹੈ, ਉਹਦੇ ਵਿੱਚ ਇਸ ਡਿਜ਼ਾਈਨ ਦੇ ਵਿੱਚ ਥ੍ਰੈਡ ਨਹੀਂ ਲੱਗਾ, ਮਤਲਬ ਜਿਹੜੀ ਕਲਰਫੁਲ ਸਿੱਪੀ ਉਹਦਾ ਹੀ ਡਿਜ਼ਾਈਨ ਹੈ। ਤੇ ਇਹਦੇ ਵਿੱਚ ਵੇਖੋ ਆਪਾਂ ਥ੍ਰੈਡ ਦਾ ਨੋਟ ਵਰਕ ਬਣਿਆ ਬਹੁਤ ਸੋਹਣਾ, ਬਹੁਤ ਸੋਹਣਾ, ਬਿਲਕੁਲ ਪੱਕਾ ਹੈ, ਬਿਲਕੁਲ ਮਤਲਬ ਕਿਤੇ ਵੀ ਨਿਕਲੇਗਾ ਨਹੀਂ। ਤੇ ਬਹੁਤ ਸੋਹਣਾ ਕੰਮ ਹੋਇਆ ਜੀ।
ਤੇ ਵਿੱਚ ਆਪਾਂ ਇਹਦੇ ਨਾਲ ਦੀ ਹੀ ਬਰੀਕ ਬੂਟੀ, ਮੋਤੀ ਲੱਗਾ ਹੋਇਆ, ਸਿੱਪੀ ਲੱਗੀ ਹੋਈ ਹੈ ਤੇ ਖਾਲੀ ਇੱਕ ਮੋਤੀ ਤੇ ਸਿੱਪੀ ਦੇ ਕੇ ਛੋਟੀ ਬੂਟੀ, ਇੱਕ ਵੱਡੀ ਬੂਟੀ, ਸਾਰੇ ਫਰੰਟ ਤੇ ਬੂਟੀਆਂ ਨੇ ਜੀ। ਇਹ ਇਹਦਾ ਨੈਕ ਦਾ ਡਿਜ਼ਾਈਨ ਹੈ ਜੀ ਤੇ ਇਹਦੀਆਂ ਬਾਜੂ ਨੇ ਜੀ। ਤੇ ਸੇਮ ਹੀ ਆਪਾਂ ਬੈਕ ਤੇ ਬੂਟੀਆਂ ਪਾਈਆਂ ਨੇ ਜੀ। ਤੇ ਲੇਸ ਦੇ ਕੇ ਆਪਾਂ ਸਾਰੀਆਂ ਚੋਕਾਂ ਨੂੰ, ਬਾਜੂ ਨੂੰ ਫਿਨਿਸ਼ਿੰਗ ਦਿੱਤੀ ਹੈ ਜੀ। ਇਹ ਬਾਜੂ ਦੇਖੋ, ਬਹੁਤ ਸੋਹਣੀਆਂ ਨੇ ਜੀ। ਤੇ ਸੇਮ ਇਹਦੀ ਬਾਟਮ ਹੈ ਜੀ, ਪਾਕਿਸਤਾਨੀ ਲੁੱਕ ਕਹਿ ਲਓ, ਸਟ੍ਰੇਟ ਕਹਿ ਲਓ। ਇਹਦਾ ਪਹੁੰਚਾ ਬਣਿਆ ਜੀ, ਠੀਕ ਹੈ। ਤੇ ਇਹਦਾ ਪਿਓਰ ਚਨੌਨ ਦਾ ਦੁਪੱਟਾ ਹੈ ਜੀ। ਮੈਂ ਪਿਓਰ ਚਨੌਨ ਦਾ ਦੁਪੱਟਾ ਇਸ ਕਰਕੇ ਤੁਹਾਨੂੰ ਵਿਖਾ ਰਹੀ ਹਾਂ ਕਿ ਚਨੌਨ ਦੀ ਔਰ ਔਰਗੰਜਾ ਦੀ ਲੁੱਕ 'ਚ ਥੋੜਾ ਜਿਹਾ ਫਰਕ ਹੁੰਦਾ ਹੈ ਜੀ। ਜਿਵੇਂ ਇਹ ਪਿਓਰ ਚਨੌਨ ਹੈ, ਇਹਦਾ ਬਾਰਡਰ ਵੇਖੋ ਇਸੇ ਤਰ੍ਹਾਂ ਬਣ ਕੇ, ਇਹ ਥ੍ਰੈਡ ਦਾ ਮਤਲਬ ਨੋਟ ਵਰਕ ਹੈ, ਬਹੁਤ ਪੱਕਾ ਹੈ। ਤੇ ਇਹ ਦਬਕਾ ਲੱਗਾ ਹੋਇਆ ਤੇ ਸਿੱਪੀ ਲੱਗੀ ਹੋਈ ਹੈ। ਤੇ ਇਹ ਅੱਗੇ ਆਪਾਂ ਬੜੀ ਸੋਹਣੀ ਜੀ ਕਟਵਰਕ ਕੀਤੀ ਹੋਈ, ਡਿਜ਼ਾਈਨਿੰਗ ਵਾਲੀ ਕਟਵਰਕ ਹੈ, ਤਾਂ ਕਿ ਇਸ ਦੁਪੱਟੇ ਤੇ ਵੇਖੋ ਕੋਈ ਫਿਨਿਸ਼ਿੰਗ ਲਾਉਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਪਈ, ਕਿਉਂਕਿ ਕਟਵਰਕ ਨਾਲ ਹੀ ਸਾਰਾ ਫਿਨਿਸ਼ ਕੀਤਾ। ਤੇ ਸਾਰੇ ਦੁਪੱਟੇ ਦੇ ਵਿੱਚ ਸੇਮ ਬੂਟੀਆਂ ਨੇ ਜੀ। ਇਹ ਦੁਪੱਟੇ ਦੀ ਲੁੱਕ ਹੈ ਜੀ। ਤੇ ਠੀਕ ਹੈ ਜੀ, ਇਹ ਸਨ ਮੇਰੇ ਅੱਜ ਦੇ ਤਿੰਨ ਸੂਟ। ਤੇ ਤਿੰਨ ਸੂਟ ਵਿਖਾਉਣ ਦਾ ਮੇਰਾ ਮੇਨ ਪਰਪਸ ਇਹ ਸੀ ਕਿ ਤੁਹਾਨੂੰ ਪਤਾ ਚੱਲ ਸਕੇ ਕਿ ਆਪਣੇ ਇੱਥੇ ਬੁਟੀਕ ਤੇ ਕਿਵੇਂ ਦਾ ਕੰਮ ਹੁੰਦਾ ਹੈ। ਤੇ ਮੈਨੂੰ ਪੂਰੀ ਉਮੀਦ ਹੈ ਕਿ ਮੇਰੀ ਕਲੈਕਸ਼ਨ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਤੁਸੀਂ ਆਪਣੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਤੇ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਠੀਕ ਹੈ ਜੀ। ਤੇ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਆਪਣਾ ਆਰਡਰ ਦੇਣਾ ਤੇ ਮੇਰਾ ਸਕਰੀਨ ਤੇ ਚੱਲਦਾ ਨੰਬਰ 9557267007, 9557267007। ਤੇ ਹਾਂਜੀ, ਮੈਂ ਇੱਕ ਗੱਲ ਕਹਿਣਾ ਭੁੱਲ ਗਈ ਕਿ ਇਹ ਸੂਟ ਦੀ ਵੇਅਰ ਕੀਤੇ ਹੋਏ ਦੀ ਮੈਂ ਨਾਲ ਪਿਕ ਵੀ ਵੀਡੀਓ ਦੇ ਵਿੱਚ ਲਾ ਦਿਆਂਗੀ, ਤਾਂ ਕਿ ਤੁਹਾਨੂੰ ਸੂਟ ਵੀ ਵੇਅਰ ਕੀਤੇ ਹੋਏ ਤੋਂ ਪਤਾ ਚੱਲ ਜਾਏ ਕਿ ਸੂਟ ਦੀ ਲੁੱਕ ਕਿਵੇਂ ਦੀ ਆਉਂਦੀ ਹੈ। ਤੇ ਠੀਕ ਹੈ ਜੀ, ਆਪਾਂ ਨੈਕਸਟ ਵੀਡੀਓ ਲੈ ਕੇ ਫਿਰ ਤੁਹਾਨੂੰ ਮਿਲਦੇ ਹਾਂ। ਤੇ ਮੈਂ ਅਰਦਾਸ ਕਰਨੀ ਆ ਕਿ ਪ੍ਰਮਾਤਮਾ ਤੁਹਾਨੂੰ ਖੁਸ਼ੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ਼੍ਰੀ ਅਕਾਲ ਜੀ।